ਯਾਰ, ਮੈਂ ਨਾ ਸੂਟ ਬਦਲ ਕੇ ਆਉਣਾ ਗਾ, ਜਿਹੜਾ ਕੱਲ ਲਿਆਂਦਾ ਸੀ ਤੇਰੇ ਨਾਲ। ਹਾਂ, ਠੀਕ ਹੈ।
ਕਿਉਂ? ਤਿੰਨ ਘੰਟੇ ਲੈ ਕੇ ਤੂੰ ਮਸਾਂ ਸੂਟ ਪਸੰਦ ਕੀਤਾ ਤੇ ਹੁਣ ਤੂੰ ਸੂਟ ਮੋੜਨ ਚੱਲੀ ਆ।
ਮੈਨੂੰ ਮਜ਼ਾ ਹੀ ਨਹੀਂ ਆਇਆ ਸੂਟ ਤੇਰੇ ਨਾਲ ਲੈ ਕੇ। ਇੱਕ ਦੁਕਾਨ 'ਚ ਜਾ ਕੇ ਵੜ ਜਾਣਾ, ਮੋਟਰਸਾਈਕਲ ਜਿੱਥੇ ਖੜਾਉਣਾਗਾ, ਮੁੜ ਕੇ ਪਤਾ ਕੀ ਹੈਗਾ, ਇੱਕ ਉਸੇ ਉਹੀ ਕਹਿ ਲੈਣਾ ਇੱਥੋਂ ਹੁਣ ਜਿਹਨੂੰ ਹੱਥ ਲਾ ਤਾਂ ਲੈ ਲਾ। ਕੋਈ ਸੂਟ ਦੋ ਚਾਰ ਸੂਟ ਕੱਢਣ ਵੀ ਦੇ ਬੰਦੇ ਨੂੰ, ਸੂਟ ਹੀ ਨਹੀਂ ਕੱਢਣ ਦਿੰਦਾਗਾ।
ਲੈ।
ਕਹਿਣਾ ਬਸ ਤੁਰ ਪਾ, ਬੁੜ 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 ਕਰਦਾ ਰਹਿਣਾਗਾ।
ਉਹ ਤਿੰਨ ਘੰਟੇ ਸੂਟ ਲੈ ਕੇ ਤੋਂ ਉਹ ਮੈਨੂੰ ਲੱਗਦਾ ਦੁਕਾਨਦਾਰ ਵੀ ਤੁਹਾਡਾ ਸਵਾਦ ਲੈਂਦੇ ਆ, ਸਾਰੀ ਤਾਂ ਦੁਕਾਨ ਖੋਲ ਲਈ ਸੀ।
ਹਾਂ। ਕਿੱਥੇ ਸਾਰੀ ਦੁਕਾਨ ਖੋਲ ਲਈ ਸੀ, ਹੁਣ ਚਾਰ ਸੂਟ ਕੱਢੇ ਸੀਗੇ ਤੇ ਚੱਲ ਵੀ ਲੈ ਲਾ ਹੁਣ। ਅੱਕੀ ਦੇ ਹਮਹਾਰੀ ਮਾਰੀ ਮੈਂ ਲੈਨੀ ਏ ਤੇਰੇ ਨਾਲ ਸੂਟ, ਬਸ ਹਾਰ ਕੇ। ਹਾਂ।
ਉਹ ਯਾਰ, ਹੁਣ ਇੱਕ ਦੁਕਾਨ ਤੇ ਤੂੰ ਕਹੀ ਜਾਂਦੀ ਐ, ਤੂੰ ਇੱਕ ਦੁਕਾਨ ਤੇ ਤਿੰਨ ਚਾਰ ਘੰਟੇ ਲਾ ਦੇ, ਚਾਰ ਦੁਕਾਨਾਂ 'ਚ ਤਾਂ ਫਿਰ ਤਾਂ ਦਸ ਦਿਨ ਲਾਏਂਗੀ।
ਮੈਂ ਆਹੋ, ਮੈਂ ਦਸ ਦਿਨ ਹੀ ਲਾਉਂਗੀ, ਠੀਕ ਹੈ, ਪਰ ਮੈਂ ਤੇਰੇ ਨਾਲ ਇਦੋਂ ਬਾਅਦ ਮੈਂ ਜਾਣਾ ਨਹੀਂ ਸੂਟ ਸਾਟ ਲੈ। ਹਾਂ।
ਚੰਗਾ, ਨਾ ਜਾ।
ਬਸ ਕਿਉਂ ਮਜ਼ਾ ਹੀ ਨਹੀਂ ਆਉਂਦਾ, ਇੱਕ ਦੁਕਾਨ ਤੇ ਧਰਨਾ ਲਾ ਕੇ ਬਹਿ ਜਾਊਗਾ, ਮੁੜ ਕੇ ਵੀ ਇੱਥੋਂ ਹੀ ਲੈ ਲਾ ਹੁਣ ਸੂਟ, ਹੋਰ ਕਿਤੇ ਨਹੀਂ ਜਾਣਾ। ਸੌ ਬੁੜੀਆਂ ਦੀਆਂ ਗੱਲਾਂ ਹੁੰਦੀਆਂ ਹੈਗੀਆਂ, ਸੌ ਸੂਟ ਦੇਖੇ ਹੋਣੇ ਤੇ ਕੱਪੜਾ ਦੇਖਣਾ ਹੁੰਦਾਗਾ।
ਉਹ ਚੱਲ ਜਾ ਯਾਰ, ਬਸ ਐਵੇਂ ਬਾ ਬੋਲੀ ਨਾ ਜਾ ਜਾ।
ਹਾਂ, ਬਸ ਮੈਂ ਜਾਨੀ ਹੈਗੀ, ਠੀਕ ਜਾ।
ਉਹ ਜਾ ਯਾਰ, ਜਾ ਭੱਜ।
ਆਹੋ, ਮੈਂ ਜਾਨੀ ਹੈ, ਤੂੰ ਬਣਾ ਲਾ ਆਪਣੀਆਂ ਵੋਟਾਂ, ਇਹੀ ਨਹੀਂ ਲੋਟ ਆਉਣੀਆਂ ਤੇਰੀਆਂ ਵੋਟਾਂ ਹੀ ਨਹੀਂ ਲੋਟ ਆਉਣੀਆਂ। ਕਰਾਈ ਜਾ ਕਰੀ ਜਾ ਕੁੜ ਕੁੜ ਬੁੜ ਬੁੜ। ਹਾਂ।
ਜਾ ਜਾ ਯਾਰ, ਜਾ ਭੱਜ।